ਆ ਮੇਰਾ ਫੋਨ ਨਹੀਂ ਬਣੀ ਹੈਗਾ ਬਈ। ਆਹ ਜਾਲੀਆਂ ਤੇ ਨੰਬਰ ਲੱਗੇ ਹੁੰਦੇ 1 ਤੋਂ 8 ਤੱਕ।
ਹੌਲਾ ਹੀ ਕੰਮ ਹੁੰਦਾ ਕਿ ਵਾਹਵਾ ਭਾਰਾ ਹੁੰਦਾ ਇਹ? ਹੋਰ ਠੀਕ ਠਾਕ ਪਹੁੰਚ ਗਿਆ? ਹੌਲਾ ਹੀ ਕੰਮ ਫਿਰ ਤਾਂ ਇੱਥੇ ਹੀ ਲਾ ਦਈਏ ਹਨਾ, ਵੀ ਚੱਕਣੀ ਚੁੱਕਣੀ ਸੌਖੀ ਹੈ ਨਾ। ਚੱਲ ਫਿਰ ਇੱਥੇ ਹੀ ਲਾ ਦੇ ਯਾਰ, ਸਾਈਡ ਜਿਹੇ ਤੇ ਕਰਕੇ। ਮੈਂ ਤਾਂ ਨਾ ਬੈਕ ਹੀ ਲਾ ਲਾ ਬਾਈ। ਹੈਂ? ਬੋਰਡ? ਉਹ ਤਾਂ ਫਿਰ ਸੈਟਿੰਗ ਕਰਨੀ ਪੈਣੀ ਵੀ ਕਿੱਥੇ ਰੱਖਣੀ ਹੈ। ਇੱਕ ਵਾਰੀ ਹਾਂ, ਜਦੋਂ ਖੇਤੋਂ ਆ ਜਾਣਗੇ ਬੰਦੇ ਤਾਂ ਮਤਲਬ ਹੁਣ ਇੱਕ ਵਾਰੀ ਆਪਾਂ ਲਾ ਦਈਏ। ਹਾਂ, ਇੱਥੇ ਐਂ ਕਰਕੇ ਬੈਕ ਲਾ ਲਾ। ਬਸ ਬਹੁਤ ਹੈ। ਹੋਰ ਦੱਸ, ਠੀਕ ਠਾਕ ਆ? ਵਧੀਆ ਪਹੁੰਚ ਗਏ? ਤੂੰ ਤਾਂ ਜਮਾਂ ਪਤਲੀ ਪਿੰਡ ਸੀ, ਤੂੰ ਪਤਾ ਨਹੀਂ ਕਿਹੜੇ ਰੱਖੀ ਜਾਂਦਾ ਸੀ। ਹੈਂ? ਪਤਾ ਨਹੀਂ ਸੱਪਣੀ ਖਣੀ ਕੀ। ਹਾਂ। ਉਹ ਸੌਖਾ ਹੀ ਆ ਕੰਮ ਆਪਣਾ ਤਾਂ। ਤੂੰ ਗਲਤ ਆਇਆ ਜੇ ਵੀ। ਤੂੰ ਨਹੀਂ, ਤੂੰ ਇੱਥੋਂ ਨਾ, ਮਤਲਬ ਵੀ ਤੂੰ ਇੱਥੋਂ ਸਿੱਧਾ ਬਾਹਰ ਨਿਕਲੇਗਾ, ਸਾਹਮਣੇ ਸਜਾਦੀ ਤੇ ਸਜਾਦੀਓਂ ਸਿੱਧਾ ਮੱਦੂਪੁਰ।
ਮੈਂ ਪਹਿਲਾਂ ਉਹਨਾਂ ਲੋਕੇਸ਼ਨ ਲਾ ਲਈ।
ਉਹੀ ਸੜਕ, ਤੂੰ ਉੱਥੋਂ ਸਰਾਲੀਓਂ ਉੱਤਰ ਗਿਆ, ਤੂੰ ਸਿੱਧਾ ਸਜਾਦੀ ਆਉਣਾ ਸੀ। ਇਹ ਤਾਂ ਤੂੰ ਵਲ ਵੁਲ ਕੇ ਆਇਆ।
ਮਾੜਾ ਪਾਉਂਗੇ ਤਾਂ।
ਉਧਰ ਜਾਵਾਂ ਮੈਂ।
ਖੋਲਦੇ ਫਿਰ।
ਹੈਂ?
ਪੱਟਦੇ।
ਪੱਟ ਦੇ, ਪੱਟਣੀ ਹੈ ਤਾਂ। ਪਰ
ਖੋਲਣੀ ਪੈਣੀ ਆ ਬਈ। ਚਲ ਇੱਥੇ ਖੁਲਾ ਦੇਣਾ ਵਾਲਾ ਲੱਗਦਾ।
ਮਾੜਾ ਖੁੱਲ੍ਹੀ ਜਿਹੀ ਥਾਂ ਕਰ ਲਓ ਨਾ।
ਖੋਲਣਾ ਹੋਰ ਤਾਂ ਕਦੋਂ ਖੋਲਦੀ ਨਹੀਂ। ਆਹ ਜਾਲੀਆਂ ਤੇ ਨੰਬਰ ਲੱਗੇ ਹੁੰਦੇ 1 ਤੋਂ 8 ਤੱਕ। 1 ਨੰਬਰ ਜਾਲੀ ਮੈਦੇ ਵਾਸਤੇ, ਠੀਕ ਹੈ ਜੀ।
ਆਹ ਵਾਲੀ ਹੈ।
ਆਹ 5 ਨੰਬਰ ਹੈ, ਇਹ ਪਸ਼ੂਆਂ ਦੇ ਦਾਣੇ ਵਾਲੀ ਹੈ। 4 ਨੰਬਰ ਇਹ ਹੈਗਾ ਸੌਂਫ, ਜਮੈਣ, ਕਾਲੀ ਮਿਰਚ ਵਾਸਤੇ, ਠੀਕ ਹੈ। ਆਹ ਜਾਲੀ ਨੰਬਰ 2, ਬਰੀਕ ਆਟਾ ਆਪਣੇ ਖਾਣ ਵਾਲਾ। ਆਹ ਲਿਖਿਆ ਹੋਇਆ।
ਉੱਚੀ ਬੋਲੋ ਬਾਈ।
ਜਾਲੀ ਨੰਬਰ 2 ਬਰੀਕ ਆਟਾ, ਆਹ ਲਿਖਿਆ ਹੋਇਆ, ਠੀਕ ਹੈ ਸਰ। ਜਾਲੀ ਨੰਬਰ 2, ਇਹ ਆਪਣੇ ਖਾਣ ਵਾਲੀ ਜਾਲੀ ਆਹ ਵਾਲੀ ਹੈ, 2 ਨੰਬਰ ਇਹ 'ਤੇ ਲਿਖਿਆ, ਠੀਕ ਹੈ।
ਹਾਂ।
ਬਾਕੀ ਸਾਰੀਆਂ ਜਾਲੀਆਂ ਤੇ ਨੰਬਰ ਲੱਗੇ ਹੋਏ ਆ ਸੀ। ਜਿਹੜੀ ਵੀ ਚੀਜ਼ ਪੀਸਣੀ ਹੈ, ਆਹ ਲਿਖਿਆ ਦੇਖ, ਜਾਲੀ ਨੰਬਰ 1, 2, 3, 4, 5, 6, 7, 8। ਜੋ ਚੀਜ਼ ਬਣਾਉਣੀ ਹੈ, ਜਾਲੀ ਬਦਲ ਲੈਣੀ ਆਪਾਂ ਕੱਲੀ ਬਸ।
ਠੀਕ ਹੈ ਜੀ।
ਹੋਰ ਇਹ 'ਚ ਕੁਛ ਨਹੀਂ ਪਾਉਣਾ।
ਤੇ ਜਾਲੀ ਮਤਲਬ ਲਾਉਣੀ ਸੌਖੀ ਕੰਮ ਹੀ ਹੈ?
ਹਾਂ, ਸੌਖੀ, ਇਹ ਤਾਂ ਰੈਲੀ ਐਂ ਪੈਂਦੀ ਹੈ ਬਸ ਐਂ।
ਜਮਾਂ ਰੈਡੀ ਹੈ।
ਮਤਲਬ ਵੀ ਇਹ ਸਿੱਧਾ ਪਾ, ਆਹ ਤਰੀਕੇ ਨਾਲ ਇਹਨੂੰ ਪਾ ਦੇਣਾ।
ਆਹ ਕੱਪੜੇ ਦਾ ਇੱਕ ਪਾਸਾ ਚੌੜਾ ਹੈ, ਇੱਕ ਭੀੜਾ ਹੈ, ਠੀਕ ਹੈ। ਚੌੜੇ ਵਾਲਾ ਪਾਸਾ ਆਪਾਂ ਇਹਤੇ ਚੜ੍ਹਾ ਦੇਣਾ ਢੋਲੀ ਤੇ। ਆਹ ਕੰਨੀ ਬਣੀ ਹੋਈ ਹੈ, ਤੇ ਚੜ੍ਹ ਜਾਂਦਾ, ਠੀਕ ਹੈ।
ਠੀਕ ਹੈ।
ਜਾਲੀ ਪੈਂਦੀ ਹੈ ਇੱਥੇ। 2 ਨੰਬਰ ਜਾਲੀ ਖਾਣ ਵਾਲਾ ਆਟਾ ਆਪਣੀ ਇੱਥੇ ਪੈਂਦੀ।
ਠੀਕ।
ਚਾਹੇ ਐਂ ਪਾ ਦਿਓ, ਇਹਦੀ ਕੋਈ ਪੁੱਠ ਸਿੱਧ ਨਹੀਂ।
ਇਹਦਾ ਕੋਈ ਪੁੱਠੀ ਸਿੱਧੀ ਤਾਂ ਨਹੀਂ?
ਕੋਈ ਨਹੀਂ। ਇਹ ਗੱਲ ਕਰ, ਤਾਂਹ ਨਾ ਚੜ੍ਹਾ ਦੇ, ਇੱਥੇ ਤਾਂਹ ਚੜ੍ਹ ਜਾਂਦੀ ਹੈ। ਆਹ ਤਾਂਹ ਚੜ੍ਹ ਗਈ ਹੈ। ਇੱਥੇ ਸਹੀ ਨਹੀਂ ਹੈਗੀ, ਠੀਕ ਹੈ। ਇਹਦਾ ਧਿਆਨ ਰੱਖਣਾ ਇਕੱਲਾ ਬਸ, ਹੋਰ ਕੁਛ ਨਹੀਂ। ਤਾਂਹ ਚੜ੍ਹ ਗਈ ਤਾਂ ਸਾਰਾ ਕੁਝ ਤੋੜ ਦੂਗੀ।
ਠੀਕ ਹੈ, ਵਿੱਚ ਫਿੱਟ ਕਰਨੀ।
ਵਿੱਚ ਵਾ ਰੈਲੀ ਇੱਥੇ ਪਾਉਣੀ ਹੈ, ਠੀਕ ਹੈ।
ਠੀਕ ਹੈ ਜੀ। ਇਹਦੇ ਵਿੱਚ ਤਾਂ ਮਤਲਬ ਤੁਸੀਂ ਕਿਵੇਂ ਆਟਾ ਪੀਹਣਾ ਇਹਦੇ ਵਿੱਚ ਤਾਂ?
ਇਹਦੇ ਵਿੱਚ ਹੀ ਆਊ ਆਟਾ ਊਟਾ।
ਹਾਂ, ਇਹਦੇ ਵਿੱਚ ਆਊ ਤੇ ਪਾਉਣਾ ਕਿੱਥੇ ਹੈ? ਇਹਦੇ ਉੱਪਰ ਹੈ।
ਪਾਉਣਾ ਤਾਂ, ਹਾਂ। ਜਾਲੀ ਪਾ ਕੇ ਢੱਕਣ ਲਾ ਦੇ, ਠੀਕ ਹੈ। ਥੋੜ੍ਹਾ ਟਾਈਟ ਕਰ ਦੇਣਾ ਹੱਥ ਨਾਲ ਬਸ।
ਠੀਕ ਹੈ ਜੀ।
ਉਦੋਂ ਬਾਅਦ ਢੋਲੀ ਬਾਹਰ ਧਰ ਕੇ ਇਹਤੇ ਚੜ੍ਹਾ ਦੇਣੀ।
ਮਤਲਬ ਵੀ ਇਹਨੂੰ ਬਾਹਰ ਧਰ ਕੇ ਇਹਦੇ ਤੇ ਚੜ੍ਹਾ ਕੇ ਕੱਪੜਾ ਫੇਰ ਅੰਦਰ ਰੱਖਣੀ ਹੈ।
ਹਾਂ, ਫਿਰ ਅੰਦਰੋਂ ਐ ਨਾ ਸੌਖੀ ਨਹੀਂ ਚੜ੍ਹਦੀ ਹੈਗੀ, ਥੋੜ੍ਹੇ ਹੱਥ ਵੱਜਦੇ ਆ ਢੋਲੀ। ਆਪਾਂ ਜਾਲੀ ਪਾ ਕੇ ਚੜ੍ਹਾਤੀ, ਠੀਕ ਹੈ।
ਹਾਂਜੀ।
ਢੋਲੀ ਚੜ੍ਹਾਤੀ, ਬਾਹਰ ਕੱਢ ਕੇ ਚੜ੍ਹਾਉਣਾ ਕੱਪੜਾ, ਠੀਕ ਹੈ। ਚੜ੍ਹਾਤਾ ਜੀ। ਇਹ ਹੈਗਾ ਇਹਦਾ ਬੋਡੀ ਕਵਰ। ਓਕੇ। ਆਹ ਹੈਗਾ ਇੱਕ ਐਕਸਟਰਾ ਕੱਪੜਾ ਇਹਦੇ ਨਾਲ ਦਾ।
ਆਹ ਕਵਰ ਮਤਲਬ ਆਟਾ ਊਟਾ ਪੀਹ ਕੇ ਬਾਅਦ ਚ ਕਦੋਂ ਰੱਖਣੀ ਹੋਈ ਤਾਂ ਉਦੋਂ ਚੜ੍ਹਾ ਦੇ, ਹਨਾ?
ਹਾਂ। ਆਹ ਬੁਰਸ਼ ਹੈਗਾ, ਆਹ ਬੁਰਸ਼ ਹੈ ਸਫਾਈ ਵਾਸਤੇ। ਕੋਈ ਆਪਾਂ ਜਾਲੀ ਬਦਲਣੀ ਹੈ ਨਾ, ਹੋਰ ਚੀਜ਼ ਕੱਢਣੀ ਹੈ, ਬੇਸਣ ਵਗੈਰਾ, ਤਾਂ ਜਾਲੀ ਇੱਥੋਂ ਸਾਫ਼ ਕਰ ਲੈਣੀ ਹੈ। ਐਦਾਂ ਸਾਫ਼ ਕਰਕੇ ਢੱਕਣ ਵਧੀਆ ਲੱਗ ਜਾਂਦਾ ਹੈ। ਹਾਂਜੀ। ਠੀਕ ਹੈ। ਤੇ ਜਾਲੀ ਵੀ ਇਹਦੇ ਨਾਲ ਸਾਫ਼ ਕਰਨੀ ਬੁਰਸ਼ ਨਾਲ, ਥੱਲੇ ਨਹੀਂ ਮਾਰਨੀ, ਧੋਣੀ ਵੀ ਨਹੀਂ।
ਠੀਕ ਹੈ।
ਅੱਠ ਜਾਲੀਆਂ ਹੋ ਗਈਆਂ, ਠੀਕ ਹੈ ਜੀ। ਤਾਂ ਆਹ ਦੇਖ ਲਓ, ਇੱਥੇ ਲਿਖਿਆ ਸਮਝਾ ਦਿੰਦਾ। ਆਹ ਜਾਲੀਆਂ ਦਾ ਲਿਖਿਆ, ਜਾਲੀ ਨੰਬਰ 1 ਮੈਦਾ ਬਣਾਉਂਦੀ ਹੈ।
ਇਹਦੇ ਉੱਪਰ ਹੀ ਲਿਖਿਆ ਹੋਇਆ ਜਾਲੀ ਨੰਬਰ 1।
ਹਾਂਜੀ ਹਾਂ, ਜਾਲੀਆਂ ਤੇ ਵੀ ਲਿਖਿਆ ਹੋਇਆ ਸਾਰਿਆਂ ਦੇ ਨੰਬਰ, ਠੀਕ ਹੈ ਜੀ। ਆਹ 5 ਤੋਂ ਲੈ ਕੇ 8 ਤੱਕ ਪਸ਼ੂਆਂ ਵਾਲੀਆਂ ਇਹ ਜਾਲੀਆਂ।
ਠੀਕ ਹੈ।
ਪਸ਼ੂਆਂ ਦਾ ਆਟਾ, ਲੇਟੀ, ਦਾਣਾ, ਸਾਰਾ ਕੁਛ, ਠੀਕ ਹੈ। ਵਧੀਆ ਸਮਝਾਇਆ ਹੋਇਆ। ਹੁਣ ਇਹ ਰੈਡੀ ਹੈ ਜਮਾਂ, ਜਾਲੀ ਪਾ ਰੱਖੀ ਇਹਦੇ ਵਿੱਚ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਇੱਥੇ ਕਣਕ ਪਾਉਣੀ ਹੈ। ਇੱਥੇ ਤੋਂ ਕਣਕ ਪਾਵਾਂਗੇ, ਕਣਕ ਪਾਉਣ ਤੋਂ ਬਾਅਦ ਹੀ ਚੱਲਣੀ ਹੈ ਇਹ।
ਠੀਕ ਹੈ।
ਕੇਰਾਂ ਅਲਾਰਮ ਮਾਰੂਗੀ ਟੀ ਟੀ ਦਾ, ਜਦੋਂ ਕਣਕ ਪੈ ਗਈ ਆਪੇ ਸਟਾਰਟ ਹੋ ਜਾਣੀ ਮੋਟਰ।
ਆਪ ਕੁਛ ਨਹੀਂ ਕਰਨ ਦੀ ਲੋੜ।
ਹਾਂ, ਆਟਾ ਪੀਹਣਾ ਸ਼ੁਰੂ ਕਰ ਦੂ ਨਾਲ ਦੀ ਨਾਲ। ਆਹ ਇਹਦਾ ਹੁੰਦਾ ਗਾ ਗਲਾ, ਇਹਦੇ ਨਾਲ ਦਾਣੇ ਛੱਡੇ ਜਾਂਦੇ ਆ।
ਠੀਕ ਹੈ, ਇਹ ਕਿੰਨਾ ਕੁ ਹੁੰਦਾ ਗਾ? ਮਤਲਬ ਜੇ ਆਪਾਂ ਆਟਾ ਪੀਹਣਾ ਤਾਂ ਕਣਕ?
ਇਹ 10 ਐਂਪੀਅਰ ਤੋਂ ਵਧੇ ਨਾ, ਇਹ ਹਿਸਾਬ ਨਾਲ ਦੇਖਣਾ, ਸੂਈ ਦੱਸੂਗੀ ਜਦੋਂ ਗਲਾ।
ਜ਼ਿਆਦਾ ਵਧੀਆ ਕਿੰਨਾ, ਥੋੜ੍ਹਾ ਮੋਟਾ ਵਾਲਾ, ਬਰੀਕ ਵੀ ਆਟਾ ਸਹੀ ਨਹੀਂ।
ਆਟਾ 2 ਨੰਬਰ ਜਾਲੀ ਪਾਉਣੀ ਆ ਬਸ ਉਹੀ। ਨਹੀਂ ਤੇ ਉਹ ਡੱਬਾ ਜਿਹਾ ਰੱਖਣਾ, ਆਹ ਵਾਲਾ। ਆਹ ਡੱਬਾ ਜਿਹਾ, ਠੀਕ ਹੈ, ਇਹਦੀ ਕੰਨੀ ਵੱਧ ਇੱਕ, ਆਹ ਵਾਲੀ ਕੰਨੀ।
ਠੀਕ ਹੈ।
ਇਹ ਇੱਥੇ ਲੱਗ ਜਾਣਾ ਇਹ। ਇੱਥੇ। ਇਹ ਹੈਗਾ ਕਣਕ ਵੱਧ ਪਾਉਣ ਵਾਸਤੇ, ਠੀਕ ਹੈ।
ਠੀਕ ਹੈ।
ਆਹ ਤੀਰ ਦਾ ਨਿਸ਼ਾਨ ਲੱਗਿਆ, ਕਣਕ ਇੰਨੀ ਪਾਉਣੀ ਹੈ ਇਹਦੇ ਵਿੱਚ।
ਇਹ ਤੋਂ ਵੱਧ ਨਹੀਂ ਪਾਉਣੀ?
ਇਹ ਤੋਂ ਵੱਧ ਨਹੀਂ, ਇੰਨੀ ਕਣਕ ਪਾ ਕੇ ਕੋਈ ਮਰਜ਼ੀ ਕੰਮ ਕਰੀ ਜਾਓ, ਜਦੋਂ ਕਣਕ ਮੁੱਕ ਗਈ, ਚੱਕੀ ਆਟੋਮੈਟਿਕ ਬੰਦ ਹੋ ਜੂਗੀ ਬਸ, ਠੀਕ ਹੈ।
ਹਾਂਜੀ, ਠੀਕ ਹੈ।
ਇਹ ਤੋਂ ਵੱਧ ਕਣਕ ਨਹੀਂ ਪਾਉਣੀ, ਇਹ ਤੋਂ ਵੱਧ ਪਾਵਾਂਗੇ ਢੋਲੀ ਭਰ ਜੂਗੀ ਤੇ ਮੋਟਰ ਚੋਕ ਨਾ ਹੋਵੇ, ਤਾਂ ਚੜ੍ਹ ਜੂਗਾ ਆਟਾ, ਠੀਕ ਹੈ, ਜ਼ਿਆਦਾ ਕਣਕ ਪਾਵਾਂਗੇ।
ਠੀਕ ਹੈ।
ਆਹ ਨਿਸ਼ਾਨ ਇਸੇ ਵਾਸਤੇ ਹੀ ਲੱਗਿਆ ਹੋਇਆ, ਠੀਕ ਹੈ ਜੀ। ਇੱਕ ਆਹ ਚੀਜ਼ ਆ ਗਈ ਤੇ ਇੱਥੇ ਲਾਉਣੀ ਹੈ ਚੁੰਬਕ, ਆਪਦੀ ਲਿਆ ਕੇ ਕੋਈ 10-20 ਰੁਪਏ ਦੀ ਮਿਲੂਗੀ, ਠੀਕ ਹੈ, ਸਪੀਕਰਾਂ ਵਾਲਿਆਂ ਤੋਂ ਮਿਲ ਜੂਗੀ ਪੁਰਾਣੀ। ਇੱਥੇ ਚੁੰਬਕ ਗੋਲ ਹੁੰਦੀ ਹੈ ਨਾ, ਇੱਥੇ ਲਾਉਣੀ ਹੈ।
ਠੀਕ ਹੈ ਜੀ।
ਇਹ ਤੇ ਧਰ ਕੇ ਇਹਦੇ ਵਿੱਚ ਦੀ ਆਪਾਂ ਖਾਣ ਵਾਲੀ ਕਣਕ ਪਾ ਸਕਦੇ ਹਾਂ, ਤਾਂ ਕਿ ਕੋਈ ਲੋਹੇ ਦੀ ਤਾਰ ਵਗੈਰਾ ਕੁਛ ਵੀ ਤਾਂ ਇਹਦੇ ਵਿੱਚ ਲੱਗ ਜੂਗਾ ਤਾਂ, ਠੀਕ ਹੈ।
ਠੀਕ ਹੈ।
ਆਪਣਾ ਨੁਕਸਾਨ ਨਹੀਂ ਇਹਦੇ ਨਾਲ, ਚੱਕੀ ਦਾ ਨਹੀਂ, ਨਾਲੇ ਆਪਦਾ ਨਹੀਂ, ਠੀਕ ਹੈ, ਦੋਨਾਂ ਚੀਜ਼ਾਂ ਦੀ ਸੇਫਟੀ ਹੈ। ਠੀਕ ਹੈ, ਸਮਝ ਗਏ?
ਇਹਦੇ ਚ ਮਤਲਬ ਵੀ ਪੀਹਣ ਬਣਾ ਕੇ ਬਾਅਦ ਚ ਹੀ ਪੀਹ ਸਕਦੇ?
ਹਾਂ ਹਾਂ, ਕਣਕ ਸਾਫ਼ ਕਰਕੇ ਇਹਦੇ ਵਿੱਚ ਦੀ ਪਾ ਸਕਦੇ ਹਾਂ, ਠੀਕ ਹੈ।
ਠੀਕ ਹੈ ਜੀ।
ਇਹਦੇ ਵੀ ਤਾਂ ਆਪਾਂ ਐਂ ਟਪਾਉਣੀ ਆ ਵੀ ਕੋਈ ਲੋਹਾ ਹੋਇਆ ਤਾਂ ਇਹ ਝੜ ਜੂਗਾ।
ਹਾਂ, ਵੈਸੇ ਆਪਾਂ ਐਂ ਸਿੱਧੀ ਵੀ ਕਣਕ ਪਾ ਸਕਦੇ ਹਾਂ, ਕੋਈ ਚੱਕਰ ਨਹੀਂ।
ਹਾਂ।
ਕਿ ਜੇ ਆਪਾਂ ਪੀਹਣ ਪੂਹਣ ਬਣਾਇਆ ਤਾਂ।
ਹਾਂ, ਸਾਫ਼ ਕਰਕੇ ਹੀ ਪਾਉਣੀ ਪੈਣੀ ਹੈ ਇਹ 'ਚ ਕਣਕ, ਪੀਹਣਾ ਕਰਕੇ।
ਠੀਕ ਹੈ।
ਪੀਹਣਾ ਪੂਹਣਾ ਨਹੀਂ ਕਰਦੀ।
ਤੇ ਕਿਹੜਾ ਆ, ਇਹਦਾ ਆਫ ਹੋਣ ਵਾਲੀ ਹੈ?
ਹਾਂ, ਇਹ ਤਾਂ ਆਫ ਹੋਣ ਵਾਲੀ।
ਤੇ ਆ ਮਤਲਬ
ਇਹ 10, 12 ਐਂਪੀਅਰ, ਇਹਦੀ ਮੈਂ ਨਿਸ਼ਾਨੀ ਲਾ ਦੇਣਾ, ਠੀਕ ਹੈ ਤੈਨੂੰ। ਇਹ 12 ਐਂਪੀਅਰ ਤੋਂ ਵਧਣੀ ਨਹੀਂ ਚਾਹੀਦੀ।
ਠੀਕ ਹੈ।
ਹਾਂ, ਜਦੋਂ ਆਹ ਗਲਾ ਛੱਡਾਂਗੇ ਨਾ ਕਣਕ, ਉਹਦੇ ਨਾਲ ਲੋਡ ਲਊਗੀ ਇਹ।
ਹਾਂਜੀ, ਹਾਂਜੀ।
ਜੇ ਜ਼ਿਆਦਾ ਛੱਡਤਾ ਫਿਰ ਤਾਂ ਇਹ ਜ਼ਿਆਦਾ ਇੱਕ ਕਣਕ ਡਿੱਗਣੇ ਦੇ ਮੋਟਰ ਬੰਦ ਹੋ ਜਾਣੀ ਹੈ। ਠੀਕ ਹੈ।
ਇਹ ਮਤਲਬ 10-12 ਤੋਂ ਟੱਪਣੀ ਨਹੀਂ ਚਾਹੀਦੀ ਗਲਾ ਇੰਨਾ ਕੁ ਖੋਲ੍ਹਣਾ।
ਹਾਂ, 12 ਤੋਂ ਟੱਪਣੀ ਚਾਹੀਦਾ ਫਿਰ ਇਹਦਾ। ਹਾਂ ਹਾਂ, ਇਹਦੇ ਹਿਸਾਬ ਨਾਲ ਇੱਥੇ ਉਹ ਬੰਦ ਹੁੰਦਾ, ਠੀਕ ਹੈ, ਬੰਦ ਹੈ ਇੱਥੇ।
ਠੀਕ ਹੈ ਜੀ।
ਜਦੋਂ ਕਣਕ ਪਾਤੀ, ਹੌਲੀ ਹੌਲੀ ਛੱਡੀ ਜਾਈਂ।
ਹਾਂਜੀ, ਹਾਂਜੀ।
ਜਦੋਂ ਸੂਈ 12 ਤੇ ਵਗ ਗਈ, ਉੱਥੇ ਰੋਕ ਦੇਣੀ ਬਸ। ਓਕੇ।
ਠੀਕ ਹੈ ਜੀ।
ਇਹ ਤਾਂ ਹੋ ਗਿਆ ਆਟੇ ਵਾਲਾ ਕੰਮ। ਹੁਣ ਆ ਗਿਆ ਇੱਧਰ ਹਲਦੀ ਮਿਰਚ ਮਸਾਲੇ ਵਾਲਾ, ਪੱਤੀ ਕੱਢ ਲੈਣੀ ਹੈ।
ਠੀਕ ਹੈ ਜੀ।
ਇੱਥੇ ਆਹ ਹੌਪਰ ਜਿਹਾ ਲਾ ਦੇਣਾ ਇੱਥੇ ਪੱਤੀ ਵਾਲੇ ਥਾਂ।
ਚੱਕ, ਲੱਗ ਗਿਆ?
ਹਾਂਜੀ।
ਇਹ ਲੱਗ ਗਿਆ ਤੇ ਉਧਰੋਂ ਸੁੱਚ ਪਾਤੀ ਆਪਾਂ ਨੇ, ਠੀਕ ਹੈ। ਮੋਟਰ ਔਨ ਕਰ ਦੇਣੀ ਉਧਰੋਂ। ਪਲੱਗ ਪਾ ਕੇ ਸੁੱਚ ਛੱਡਤੀ, ਇਹ ਮਾਰੂਗੀ ਟੀ ਟੀ ਦਾ ਅਲਾਰਮ, ਠੀਕ ਹੈ।
ਹਾਂਜੀ, ਹਾਂਜੀ।
ਟੀ ਟੀ ਦਾ ਮਾਰੂ, ਇਹਦਾ ਰਬੜ ਇੱਥੇ ਧਰਨੀ ਹੈ ਇਹ 'ਚ। ਆਹ ਰਬੜ ਆਪਾਂ ਧਰਨੀ ਇਹ 'ਚ, ਇਹ 'ਚ ਸੈਂਸਰ ਲੱਗੇ ਹੋਏ ਹੈ, ਠੀਕ ਹੈ।
ਠੀਕ ਹੈ।
ਤੇ ਇਹਦੇ 'ਚ ਰਬੜ ਧਰਤੀ, ਮੋਟਰ ਆਪੇ ਚੱਲ ਪਊਗੀ, ਘੁੰਮਣੀ ਸ਼ੁਰੂ ਇਹਦੇ ਨਾਲ ਹੋਊਗੀ ਹੁਣ।
ਠੀਕ ਹੈ, ਇਹ ਸਿਰਫ ਹਲਦੀ, ਮਿਰਚ ਮੁਰਚ, ਮਸਾਲਾ ਜੋ ਵੀ ਹੈ ਨਾ, ਉਹਦੇ ਵਾਸਤੇ ਆ, ਛੋਟੀਆਂ
ਉਦੋਂ ਆਹ ਲਾਉਣੀ ਆ, ਹਾਂ। ਉਹ ਨਹੀਂ ਲਾਉਣੀ।
ਤੇ ਕਣਕ ਵਾਸਤੇ ਉਹ
ਆਹ ਦੱਸਿਆ ਪਿਆ। ਹਲਦੀ ਪੀਸਣ ਦਾ ਤਰੀਕਾ, 8 ਨੰਬਰ ਜਾਲੀ ਪਾਉਣੀ ਹੈ ਪਹਿਲਾਂ, ਠੀਕ ਹੈ।
ਠੀਕ ਹੈ ਜੀ।
8 ਨੰਬਰ ਪਾ ਕੇ ਹਲਦੀ ਇਹਦੇ ਵਿੱਚ ਦੀ ਪਾਉਣੀ ਹੈ, ਗੰਢੀਆਂ ਸਿੱਟਣੀਆਂ, ਦੋ ਸਿੱਟਤੀਆਂ, ਚਾਰ, ਐਂ ਪਤਾ ਲੱਗ ਜੂ ਰਗੜਤੀ ਨਾਲ ਦੀ ਨਾਲ, ਠੀਕ ਹੈ। ਇਹਦੇ ਵਿੱਚ ਦੀ। ਉਦੋਂ ਬਾਅਦ ਇਹ ਹਲਦੀ ਆ ਜਾਣੀ ਹੈ ਢੋਲੀ 'ਚ। ਢੋਲੀ 'ਚੋਂ ਹਲਦੀ ਕੱਢ ਕੇ ਭਾਂਡੇ 'ਚ ਦੁਬਾਰਾ 2 ਨੰਬਰ ਜਾਲੀ ਪਾ ਲੈਣੀ ਆ, ਲਿਖਿਆ ਹੋਇਆ। 2 ਨੰਬਰ ਜਾਲੀ ਪਾ ਕੇ ਦੁਬਾਰਾ ਫੇਰ ਹਲਦੀ ਇਹਦੇ ਵਿੱਚ ਹੀ ਪਾਣੀ ਹੈ। 1 ਮਿੰਟ ਦੇ ਵਿੱਚ ਹਲਦੀ ਕੱਢ ਦੇਣੀ ਹੈ, 2 ਮਿੰਟ ਵੀ ਨਹੀਂ ਲਾਉਂਦੀ 1 ਕਿਲੋ ਦੇ।
ਠੀਕ ਹੈ ਜੀ।
ਗੰਢੀਆਂ ਵਾਲੀ ਪਿਓਰ ਹਲਦੀ ਰੈਡੀ ਹੋ ਜਾਣੀ ਹੈ। ਜਿੰਨਾ ਚਿਰ ਆਪਾਂ ਇਹਦੀ ਵਰਤੋਂ ਕਰਨੀ ਹੈ, ਓਨਾ ਚਿਰ ਆਹ ਰਬੜ ਇੱਥੇ ਲਾ ਕੇ ਰੱਖਣੀ ਹੈ, ਚੱਕਣੀ ਨਹੀਂ।
ਠੀਕ ਹੈ।
ਉੱਤੇ ਆ ਗਿਆ ਇਹਦੇ ਫਿਰ ਆਹ। ਇਹ ਹੈਗਾ ਪਸ਼ੂਆਂ ਵਾਲੀ ਲੇਟੀ ਕੱਢਣ ਵਾਸਤੇ, ਮੋਟਾ ਦਲੀਆ ਨਹੀਂ ਹੁੰਦਾ ਜਿਹੜਾ?
ਹਾਂਜੀ, ਹਾਂਜੀ।
ਉਹ ਵਾਲੀ ਹੈ। ਉਦੋਂ ਵੀ ਆਹ ਇੱਧਰ ਲਾ ਕੇ ਰੱਖਣਾ, ਚਲਾਉਣੀ ਪਹਿਲਾਂ ਮੋਟਰ ਚਲਾਉਣੀ ਹੈ, ਫੇਰ ਇਹ 'ਚ ਕਣਕ ਪਾਉਣੀ, ਪਹਿਲਾਂ ਨਹੀਂ ਪਾਉਣੀ।
ਠੀਕ ਹੈ ਜੀ।
ਗੱਟਾ ਕੋਲੇ ਧਰ ਲੈਣਾ, ਇਹਦੇ ਵਿੱਚ ਕਣਕ ਪਾਈ ਜਾਣੀ ਜਲਦੀ ਜਲਦੀ, ਠੀਕ ਹੈ। ਇਹ ਕੱਢ ਦੂਗੀ, 2 ਕੁਆਂਟਲ ਕੱਢ ਦੂ 1 ਘੰਟੇ ਦਾ, ਚਾਰ ਗੱਟੇ। ਤਾਂ ਭਾਰੀ ਰੱਖਣੀ, ਇਹ ਤਾਂ ਪਾਈ ਜਾਣੀ ਦਵਾ ਦਵ ਕਣਕ।
ਠੀਕ ਹੈ ਜੀ।
ਇਹ ਤਾਂ ਖਿੱਚੀ ਜਾਣੀ, ਦਵਾ ਦਵ ਖਿੱਚੀ ਜਾਣੀ ਇਹ ਤਾਂ। 1 ਘੰਟੇ 'ਚ ਕੱਢੂ ਚਾਰ ਗੱਟੇ ਲੇਟੀ ਦੇ, ਮੋਟਾ ਦਲੀਆ।
ਠੀਕ ਹੈ ਜੀ।
ਠੀਕ ਹੈ। ਜਦੋਂ ਆਪਾਂ ਇਹਦੀ ਵਰਤੋਂ ਕਰਨੀ ਆ, ਲਾਉਣੀ ਹੈ ਪਹਿਲਾਂ, ਠੀਕ ਹੈ ਵੀਰੇ?
ਹਾਂਜੀ।
ਜਦੋਂ ਇਹਦੀ ਵਰਤੋਂ ਕਰਨ ਨਾਲੇ ਜਾਲੀ ਪਾਉਣੀ ਹੈ 8 ਨੰਬਰ ਇਹ 'ਚ, ਆਹ ਲਿਖਿਆ ਪਿਆ। ਜਾਲੀ ਨੰਬਰ 8 ਮੋਟਾ ਦਲੀਆ, ਉਹਦੇ ਵਾਸਤੇ ਆਹ ਯੂਜ਼ ਕਰਨਾ, ਹੋਰ ਕਾਹਦੇ ਵਾਸਤੇ ਨਹੀਂ। ਕੱਲਾ ਆਹ ਹਲਦੀ ਮਿਰਚ ਮਸਾਲੇ ਵਾਸਤੇ, ਠੀਕ ਹੈ।
ਠੀਕ ਹੈ।
ਇਹ ਦੋਨੇ ਚੀਜ਼ਾਂ ਹੋਰ ਕਾਹਦੇ ਵਾਸਤੇ ਨਹੀਂ ਹੈਗੀਆਂ। ਓਕੇ, ਜਦੋਂ ਇਹਦੀ ਵਰਤੋਂ ਕਰਨੀ, ਉਹਦੀ ਆਹ ਰਬੜ ਲਾਉਣੀ ਇੱਥੇ। ਨਹੀਂ, ਇਹਦੀ ਕੋਈ ਲੋੜ ਨਹੀਂ ਰਬੜ ਰਬੜ ਦੀ, ਠੀਕ ਹੈ। ਮੁੜ ਕੇ ਆਹ ਢੱਕਣ ਲਾ ਦੇਣਾ। ਢੱਕਣ ਲਾਉਣ ਤੋਂ ਬਾਅਦ ਵੀਰ ਮੇਰਾ ਹੁਣ ਆਟੇ ਦੇ ਆ, ਠੀਕ ਹੈ, ਗਲਾ ਇਹਦਾ ਬੰਦ ਹੈ, ਚੱਕ।
ਠੀਕ ਹੈ।
ਜਾਲੀ ਪਾ ਰੱਖੀ ਆਟੇ ਵਾਲੀ 2 ਨੰਬਰ। ਜਦੋਂ ਵੀ ਹੁਣ ਪਲੱਗ ਪਾ ਕੇ ਇਹਦਾ ਦਾਣੇ ਪਾ ਕੇ ਸੁੱਚ ਛੱਡ ਦੋ, ਠੀਕ ਹੈ, ਟੀ ਟੀ ਕਰੀ ਜਾਊਗੀ। ਜਦੋਂ ਦਾਣੇ ਪੈ ਗਏ ਆਪੇ ਚੱਲ ਪਊ, ਸਟਾਰਟ ਹੋ ਜੂਗੀ ਨਾਲ ਦੀ ਨਾਲ। ਇਹਦਾ ਗਲਾ ਛੱਡ ਦੀ।
ਇਹਦੇ 'ਚ ਆਪਾਂ ਦਾਣੇ ਪਾ ਕੇ ਸੁੱਚ ਔਨ ਹੋਊਗੀ, ਮੁੜ ਕੇ ਕਦੋਂ ਟੀ ਟੀ ਕਰਨ ਲੱਗ ਪਈ।
ਹਾਂ, ਹਾਂ, ਟੀ ਟੀ।
ਉਸ ਤੋਂ ਬਾਅਦ ਆ ਗਿਆ ਥੋੜ੍ਹਾ ਜਿਹਾ ਖੋਲ੍ਹ ਦੇਣਾ ਨਾ, 10 12 ਤੇ।
ਹਾਂ, 12 ਤੋਂ ਫੇਰ ਗਲਾ ਖੋਲ੍ਹ ਦੀ।
ਹਾਂ, ਬਸ ਮਤਲਬ ਕਿੰਨਾ ਕੁ ਤੁਸੀਂ ਚਾਹੁੰਦੇ ਹੋ।
ਹਾਂ, ਹਾਂ, ਮੋਟਾ ਬਰੀਕ ਤਾਂ ਜਾਲੀਆਂ ਨੇ ਕਰਨਾ।
ਹਾਂ।
ਮੋਟਾ ਬਰੀਕ ਜਾਲੀਆਂ ਨੇ ਕਰਨਾ ਸਾਰਾ, ਠੀਕ ਹੈ। ਹਾਂ, ਇਹ ਤਾਂ ਅੰਪੇਅਰ ਹੈ ਨਾ, ਵੀ ਜ਼ਿਆਦਾ ਨਾ ਲਵੇ ਅੰਪੇਅਰ।
ਠੀਕ ਹੈ।
ਠੀਕ ਹੈ, ਇਹ ਤਾਂ ਅੰਪੇਅਰ ਮੀਟਰ ਹੈਗਾ। ਇਹ 12 ਤੋਂ ਨਹੀਂ ਵਧਾਉਣਾ, ਮੈਂ ਨਿਸ਼ਾਨੀ ਲਾ ਦੇਣਾ ਇਹਦੀ ਪੱਕੀ, ਠੀਕ ਹੈ।
ਠੀਕ ਹੈ ਜੀ।
ਮੰਨ ਲਓ ਆਹ ਦੇਖ ਲਿਖਿਆ 2 ਨੰਬਰ ਬਰੀਕ ਆਟਾ, ਜੇ ਇਦੋਂ ਮੋਟਾ ਖਾਣਾ ਤਾਂ 3 ਨੰਬਰ ਜਾਲੀ ਪਾ ਲਓ।
ਠੀਕ ਹੈ ਜੀ।
ਹਾਂ, ਮੋਟਾ ਬਰੀਕ ਜਾਲੀ ਨੇ ਕਰਨਾ, ਹੋਰ ਪਾਸੇ ਨਹੀਂ।
ਤੇ ਦਲੀਆ ਦੁਲੀਆ ਵੀ ਬਣਾ ਦਿੰਦੇ?
ਹਾਂ ਹਾਂ, ਦਲੀਆ ਲਿਖਿਆ ਹੈਗਾ, ਬਰੀਕ ਦਲੀਆ ਵੀ ਕਰਦੇ, 7 ਨੰਬਰ ਜਾਲੀ ਪਾ ਲਈ।
ਠੀਕ ਹੈ।
8 ਨੰਬਰ ਦੇ ਮੋਟਾ ਦਲੀਆ।
ਠੀਕ ਹੈ ਜੀ।
ਠੀਕ ਹੈ, ਆਪਣੇ ਖਾਣ ਵਾਲਾ ਵੀ।